ਅੱਜ ਆਪਾਂ ਨਵੇਂ ਸਟਾਈਲ ਦੀਆਂ ਵੀ ਤੋਰੀਆਂ ਬਣਾ ਰਹੇ ਹਾਂ। ਖੇਤੋਂ ਤੋੜ ਕੇ ਲਿਆਤੇ ਤੋਰੀਆਂ ਦੋ। ਕਿੰਨੇ ਹਿੰਮਤ? ਦੋ ਕਿਲੋ ਚਾਰ ਸੌ ਗ੍ਰਾਮ,
ਢਾਈ ਕਿਲੋ, ਢਾਈ ਕਿਲੋ ਤੋਂ ਉੱਤੇ ਸੀ।
ਢਾਈ ਕਿਲੋ ਸੀ ਨਾ। ਤੇ ਅਸੀਂ ਛਿੱਲੀਆਂ ਨੇ ਇਹਨੂੰ ਇਹਨੂੰ ਛਿੱਲਣੀ ਹੈ, ਝਿਲਣੀਆਂ ਨਹੀਂ ਹੈਗੀਆਂ।
ਲੰਘ ਜਾਣਾ।
ਤੇ ਦੇਖਦੇ ਹਾਂ ਬਣਾ ਕੇ ਨਵੇਂ ਸਟਾਈਲ ਦੀਆਂ, ਖੇਤ ਵਾਲੀਆਂ ਜਮਾਂ ਬਿਨਾਂ ਰੇਹ ਸਪਰੇ। ਅਗਰ ਅਲੱਗ-ਅਲੱਗ ਸਟੈਪਸ ਨੂੰ ਦੱਸਦੇ ਰਵਾਂਗੇ। ਇਹਨੂੰ ਐ ਛਿੱਲਣੀ ਹੈ ਪੂਰੀਆਂ, ਇੱਕ ਤਾਂ ਝਿਲਣੀਆਂ ਹੁੰਦੀਆਂ।
ਪਿਊ।
ਉਧਰੋਂ ਅਸੀਂ ਸੁਣ ਰਹੇ ਹਾਂ ਸਾਡੇ ਫੇਵਰਟ ਗਾਣੇ। ਅੱਜ ਗਾਣੇ ਸਮਰਪਿਤ ਨੇ ਸਾਧਨਾ ਨੂੰ। ਅੱਜ ਉਹਦਾ ਕੀ ਉਹਦੀ ਜਨਮ ਤਰੀਕ ਹੈ ਮਨਿੰਦਰ?
ਨਹੀਂ,
ਡੈਥ ਐਨੀਵਰਸਰੀ।
ਵੈਸੀ ਬਾਇਓਪਿਕ ਦੇਖੀ ਸੀ।
ਜਿਹੜਾ ਇਹ ਤਰੀਕਾ ਹੈ ਨਾ, ਇਹਦੇ ਵਿੱਚ ਤੁਹਾਨੂੰ ਛਿੱਲਣੀ ਹੋਈ ਕਰਨੀ, ਝਿਲਣੀਆਂ ਨਹੀਂ ਪੈਣੀਆਂ, ਛਿੱਲਣੀਆਂ ਪੈਣਗੀਆਂ। ਆਵਾਜ਼ ਤੁਹਾਨੂੰ ਸੁਣਦੀ ਹੋਣੀ ਹੈ, ਗਾਣਾ ਗੈਸ ਕਰੋ ਜੀ ਮੁਹੰਮਦ ਰਫੀ ਦਾ। ਮੈਨੂੰ ਲੱਗਦਾ ਕਰ ਲਓਗੇ। ਤੁਸੀਂ ਕਰ ਲਓਗੇ ਮੰਮੀ? ਗਾਣਾ ਗੈਸ ਕਰ ਲਓਗੇ? ਬੋਲੋ ਫਿਰ ਕਿਹੜਾ? ਹਾਂ ਹਾਂ ਤੇ ਸ਼ੁਕਰੀਆ
ਮੰਮੀ ਨੇ ਤਾਂ ਸਾਰੇ ਗਾਣੇ ਸੁਣੇ ਹੋਏ ਆ ਪੁਰਾਣੇ।
ਮੇਰੀ ਜ਼ਿੰਦਗੀ ਹਜ਼ੂਰ ਆਪ ਆਏ। ਕਿਉਂਕਿ ਇਹਦੇ ਵਿੱਚ ਆਪਾਂ
ਬਣੀ ਗੱਜ
ਬਸ ਇੰਨਾ ਇਹ ਜਿਹਾ ਕੱਟਦਾ ਨਾ, ਬੜਾ ਮੋਟਾ ਨਹੀਂ ਕੱਟਣਾ, ਬਰੀਕ ਹੀ ਕੱਟਣਾ।
ਬੰਦਰ ਨਹੀਂ ਨਹੀਂ ਆਂਦੇ।
ਟਮਾਟਰ ਵੀ ਪਾਉਣੇ ਆ ਵਿੱਚ?
ਟਮਾਟਰ ਛਿੱਲ ਕੇ ਪਾਵਾਂਗੇ।
ਛਿੱਲ ਕੇ
ਹੂੰ, ਦਗੜ ਬਗੜ ਜੀ ਕਰਾਂਗੇ ਆਪਾਂ ਭਾਵੇਂ
ਕੀ ਕਰਾਂਗੇ?
ਦਗੜ ਬਗੜ ਜੀ, ਪਤਾ ਨੀ ਕੀ ਕਹਿੰਦੇ ਆ,
ਦਗੜ ਬਗੜ,
ਕੀ ਕਹਿੰਦੇ ਆ, ਦਗੜ ਬਗੜ। ਹਾਂ, ਦਗੜ ਬਗੜ।
ਦਗੜ ਬਗੜ।
ਚਿੜੀ ਨੂੰ ਖਾਊਗਾ।
ਇਹਨੂੰ ਵੱਢਣਾ ਵੀ ਆਈ ਹੈ। ਕਿਹੜਾ ਗਾਣਾ ਹੋਇਆ? ਕਰੋ ਗੈਸ। ਤੁਮਨੇ ਕਿਸੀ ਕੀ ਜਾਨ ਕੇ ਕਿਸ, ਬਸ ਐਂ ਹੀ ਸੱਟਣਾ ਨੂੰ।
ਆ ਕੀ ਕਿਹੜਾ ਬੰਬਲ ਬਲੂਨ
ਸੱਤ ਅੱਠ ਮਿਰਚਾਂ ਕੌੜੀਆਂ ਇਹ ਹਰੀਆਂ, ਬਸ ਮਾੜਾ ਚੀਰਾ ਦੇ ਕੇ ਦੋ ਟੋਟੇ ਦੇ ਕੇ ਸੁੱਟੋ ਵਿੱਚ ਇਹਦੇ।
ਜ਼ਿਆਦੇ ਨਾ ਪਾਇਓ, ਜ਼ਿਆਦੇ ਨਾ ਪਾਇਓ।
ਹੂੰ ਡੇਢ ਕਿਲੋ ਦੇ ਕਰੀਬ ਆ ਤੋਰੀਆਂ। ਮੇਰਾ ਫੇਵਰਟ ਗਾਣਾ ਮਨ ਫੜਾ, ਮੈਨੂੰ ਲੱਗਦਾ ਸਾਹਿਰ ਲੁਧਿਆਣਵੀ ਨੇ ਲਿਖਿਆ ਹੋਇਆ ਸ਼ਾਇਦ ਇਹ। ਇਸ ਵਾਰ ਦੇ ਬੜੀ ਸੋਹਣੀ ਲਾਈਨ ਹੈ ਨਾ, बर्बादियों का शोक मनाना फजूल था, बर्बादियों का जश्न मनाता चला गया।
ਹਾਂ। ਦਸ ਹੋ ਗਏ। ਦਸ।
ਬਹੁਤ ਹੈ ਕਿ ਨਹੀਂ? ਆਹ ਪੰਜ ਕੁ ਗੰਢੀਆਂ ਲਸਣ ਦੀਆਂ ਨੇ ਵੀ ਸਾਫ਼ ਤੇ ਸੁੱਟ ਦੇਣੇ ਆਪਾਂ ਇਹ। ਹੁਣ ਕਰਦੇ ਇਹਦੇ ਨਾਲ ਅਗਲੀ ਕਾਰਵਾਈ। ਹੁਣ ਇਹ 'ਚ ਥੋੜ੍ਹੀ ਜਿਹੀ ਪਾਉਣੀ ਹੈ ਆਹ ਕਸ਼ਮੀਰੀ ਮਿਰਚ, ਇਹ ਰੰਗ ਵਾਸਤੇ ਇਕੱਲੀ। ਮਿਰਚ ਤਾਂ ਆਪਾਂ ਪਾ ਚੁੱਕੇ ਹਾਂ ਜੀ ਹਰੀ ਮਿਰਚ ਪਹਿਲਾਂ। ਨਮਕ ਫਿਰ ਆਪਾਂ ਇੰਨਾ ਕੁ ਪਾਵਾਂਗੇ, ਡੇਢ ਕੁ ਚਮਚਾ। ਹਲਦੀ ਘੱਟ ਪਾਵਾਂਗੇ ਜੀ ਆਪਾਂ, ਹਲਦੀ ਬਸ ਅੱਧਾ ਕੁ ਚਮਚਾ। ਧਨੀਆ ਲਿਆ ਮਨਿੰਦਰ, ਸਾਡੇ ਕੋਲ ਧਨੀਆ ਹਰਾ ਨਹੀਂ ਹੈਗਾ ਅੱਜ, ਚੱਕਰ ਇਹ ਪੈ ਗਿਆ ਸੀ। ਫਿਰ ਜਿਹੜਾ ਹਰੇ ਨੂੰ ਅਸੀਂ ਰਗੜ ਕੇ ਆਪ ਬਣਾਇਆ ਹੋਇਆ ਉਹ ਪਾਵਾਂਗੇ ਅੱਜ। ਆ ਹਾਂ, ਇਹ ਪਾ ਦਿਓ, ਥੋੜ੍ਹਾ ਜਿਹਾ ਹੋਰ ਪਾ ਦਿਓ ਹਰਾ ਧਨੀਆ। ਇਹ ਹਰੇ ਧਨੀਏ ਨੂੰ ਅਸੀਂ ਰਗੜ ਕੇ ਬਣਾਇਆ ਹੋਇਆ। ਤੇ ਹੁਣ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਇਹ 'ਚ ਪਾਉਣ ਲੱਗਿਆ ਸੀ ਉਹ ਹੈਗਾ ਦੇਸੀ ਘਿਓ। ਇੱਕ ਹੋਰ ਗਾਣਾ ਬੜਾ ਖੂਬਸੂਰਤ ਆ, ਇਹਨੂੰ ਪਾਓ ਘੱਟੋ ਘੱਟ ਡੇਢ ਤੋਂ ਦੋ ਚਮਚੇ ਦੇਸੀ।
ਇੰਨਾ
ਹੂੰ ਇਹ ਪਾਣੀ ਨਹੀਂ ਪਾਉਣਾ ਨਾ ਜਮਾ ਵੀ, ਪਾਣੀ ਜਮਾ ਨਹੀਂ ਪਾਉਣਾ। ਵੱਡਾ ਚਮਚਾ ਬਸ ਇੱਕ ਪਾ ਲਓ ਫਿਰ,
ਬਸ।
ਨਾ ਨਾ ਹੋਰ ਪਾਓ ਬਸ। ਹੁਣ ਇਹਨੂੰ ਰਲਾ ਦਾਂਗੇ ਆਪਸ ਵਿੱਚ ਆਪਾਂ। ਕਰੋ ਆਉਣ ਤੇ ਮਾੜਾ ਜਮੀ ਨਾ ਥੋੜਾ ਜਿਹਾ ਇੱਕ ਅੱਧਾ ਚਮਚਾ ਜਿਹਾ, ਟੀ ਸਪੂਨ ਅੱਧਾ ਚਮਚਾ, ਅਰੇ ਛੋਟੇ ਜਿਹੇ ਪਾ ਲਓ ਕਾ ਐਵੇਂ ਜੇ ਬਣ ਗਿਆ ਆਪਣਾ ਇਹ। ਨਹੀਂ, ਜੀਰਾ ਜੂਰਾ ਕੁਝ ਨਹੀਂ ਪਾਉਣਾ ਚ, ਬਸ ਆਹ ਪਾਤਾ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਮਿਸਕ ਮਿਸਕ ਕਰ ਲਿਆ, ਮਿਸਕ ਮਿਸਕ।
ਮਿਸਕ।
ਇਹ ਚ ਲਲਟਾ ਦੋ ਭਾਈ। ਪਾਣੀ ਜਮਾ ਨਹੀਂ ਪਾਇਆ ਕਿਉਂਕਿ ਪਾਣੀ ਤੋਰੀਆਂ ਤੇ ਟਮਾਟਰ ਆਪ ਹੀ ਛੱਡ ਦੇਣਗੇ।
ਘਿਓ ਵੀ ਹੈਗਾ ਇਹ 'ਚ, ਤੋਰੀਆਂ। ਇਹਨੂੰ ਹੁਣ ਵੀਹ ਤੋਂ ਪੱਚੀ ਮਿੰਟ ਢੱਕ ਦੇਣਾ ਜਮਾ ਤੇ ਗੈਸ ਕਰ ਦੇਣਾ ਲੋ ਤੇ। ਬਸ ਹੁਣ ਅੱਧਾ ਘੰਟੇ ਨੂੰ ਛੇੜਨਾ ਨਹੀਂ ਜਮਾਂ ਵੀ,
ਜਮਾ ਹੀ।
ਜਮ ਦੇਖਣਾ ਪਰ ਛੇੜਨਾ ਨਹੀਂ। ਅੱਧੇ ਘੰਟੇ ਬਾਅਦ ਇਹੋ ਜਿਹਾ ਹੋ ਗਿਆ ਹੁਣ ਇਹ। ਪਾਣੀ ਉੱਡ ਜਾਂਦੇ ਉਹਦਾ। ਹੋ ਗਈ ਤਿਆਰ ਕਰ।